ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਅੱਪਰਾ ਦੇ ਨਜ਼ਦੀਕ ਪਿੰਡ ਛੋਕਰਾ ਵਿੱਚ ਹੋ ਗਿਆ ਕਤਲ। ਕੀ ਸੀ ਕਾਰਨ? ਕਿਸ ਦਾ ਹੋਇਆ ਕਤਲ? ਕਿਸ ਨੇ ਮਾਰਿਆ? ਕਿਉਂ ਮਾਰਿਆ? ਕਿਵੇਂ ਮਾਰਿਆ? ਦੇਖੋ ਕਿਵੇਂ ਪਿੰਡ ਛੋਕਰਾਂ ਦੇ ਰੂਪ ਲਾਲ ਨੂੰ ਉਸ ਦੇ ਹੀ ਦੋਸਤਾਂ ਵੱਲੋਂ ਸਿਰ ਵਿੱਚ ਇੱਟਾਂ ਮਾਰ-ਮਾਰ ਕੇ ਉਸ ਦੀ ਜੀਵਨ ਲੀਲਾ ਖਤਮ ਕਰ ਦਿੱਤੀ ਗਈ। ਕੀ ਸੀ ਕਾਰਨ? ਪੰਜਾਬ ਪੁਲਿਸ ਵੱਲੋਂ ਕੀਤੇ ਗਏ ਬਹੁਤ ਵੱਡੇ ਖੁਲਾਸੇ। ਦੋਸਤੀ ਦੇ ਨਾਮ ਤੇ ਬਹੁਤ ਵੱਡਾ ਕਲੰਕ ਸਾਬਤ ਹੋਈ ਇਹ ਘਟਨਾ। ਕਿਉਂ ਮਾਰਿਆ? ਕੀ ਸੀ ਜਾਨੋਂ ਮਾਰਨ ਦਾ ਕਾਰਨ? ਕਿਸ ਨੇ ਕੀਤਾ ਸੀ ਮਜਬੂਰ ਕਿ ਰੂਪ ਲਾਲ ਨੂੰ ਜਾਨੋਂ ਹੀ ਮਾਰ ਦਿੱਤਾ ਜਾਵੇ? ਗਰੀਬ ਰੂਪ ਲਾਲ ਨੂੰ ਇਕੱਲਾ ਬੈਠਾ ਵੇਖ ਕੇ ਉਸ ਦੇ ਪਿੰਡ ਦੇ ਹੀ ਤਿੰਨ ਨੌਜਵਾਨਾਂ ਵੱਲੋਂ ਉਸ ਨੂੰ ਮਾਰਨ ਦੀ ਵਜ੍ਹਾ ਪੈਦਾ ਕੀਤੀ ਗਈ। ਪਹਿਲਾਂ ਉਸ ਨੂੰ ਸ਼ਰਾਬ ਪਿਲਾਉਣ ਦੀ ਕੋਸ਼ਿਸ਼ ਕੀਤੀ ਗਈ। ਰੂਪ ਲਾਲ ਨੇ ਸ਼ਰਾਬ ਪੀਣ ਤੋਂ ਕੋਰੀ ਨਾਂਹ ਕਰ ਦਿੱਤੀ ਤਾਂ ਉਸ ਕੋਲੋਂ ਜ਼ਬਰਦਸਤੀ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਗਏ। ਫਿਰ ਉਸ ਗਰੀਬ ਰੂਪ ਲਾਲ ਦੇ ਕੋਲੋਂ ਪੈਸੇ ਹੀ ਨਹੀਂ ਨਿਕਲੇ। ਤਿੰਨਾਂ ਦੋਸਤਾਂ ਨੇ ਉਸ ਨੂੰ ਉੱਥੇ ਹੀ ਢਾਹ ਲਿਆ ਤੇ ਉਸ ਦੇ ਸਿਰ ਵਿੱਚ ਇੱਟਾਂ ਮਾਰ-ਮਾਰ ਕੇ ਉਸ ਨੂੰ ਜਾਨੋਂ ਮਾਰ ਕੇ ਉੱਥੇ ਹੀ ਸੁੱਟ ਦਿੱਤਾ। ਪਰ ਉਸ ਵਿੱਚ ਕੁਝ ਸਾਹ ਚੱਲਦੇ ਸੀ। ਉਸ ਨੂੰ ਤੜਫਦਾ ਹੋਇਆ ਵੇਖ ਕੇ ਉਸ ਨੂੰ ਸਿਵਲ ਹਸਪਤਾਲ ਅੱਪਰਾ ਵਿਖੇ ਦਾਖਲ ਕਰਵਾਇਆ ਗਿਆ। ਕਿਸੇ ਕਾਰਨ ਉਸ ਨੂੰ ਹਸਪਤਾਲ ਤੋਂ ਸਿਰਫ ਪੱਟੀਆਂ ਕਰਵਾ ਕੇ ਹੀ ਘਰ ਭੇਜ ਦਿੱਤਾ ਗਿਆ, ਜਿੱਥੇ ਘਰ ਆ ਕੇ ਉਸ ਦੀ ਦਰਦਨਾਕ ਮੌਤ ਹੋ ਗਈ। ਫਿਲੌਰ ਪੁਲਿਸ ਵੱਲੋਂ ਇਸ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਹਰਕਤ ਵਿੱਚ ਆ ਕੇ ਦੋਸ਼ੀ ਸੁੱਚਾ ਰਾਮ ਅਤੇ ਕੁੱਲਾ ਅਤੇ ਜੱਸੀ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਦੋ ਦੋਸ਼ੀਆਂ ਨੂੰ ਕਾਬੂ ਕਰ ਲਿਆ ਹੈ ਅਤੇ ਬਣਦੀ ਕਾਰਵਾਈ ਕਰ ਦਿੱਤੀ ਗਈ ਹੈ। ਬਾਕੀ ਦੋਸ਼ੀ ਦੇ ਖਿਲਾਫ ਵੀ ਕਾਰਵਾਈ, ਉਸ ਦੀ ਭਾਲ ਜਾਰੀ ਹੈ। ਕੀ ਸੀ ਕਾਰਨ? ਕਿਉਂ ਮਾਰਿਆ? ਪਰਿਵਾਰ ਬਹੁਤ ਹੀ ਦੁੱਖ ਦੇ ਵਿੱਚ ਡੁੱਬ ਗਿਆ। ਇਲਾਕੇ ਵਿੱਚ ਦੋਸਤੀ ਦੇ ਨਾਮ ਤੋਂ ਹੀ ਲੋਕ ਕਤਰਾਉਣ ਲੱਗ ਪਏ। ਦੋਸਤੀ ਦੇ ਨਾਮ ਤੇ ਬਹੁਤ ਵੱਡਾ ਕਲੰਕ। ਪਿੰਡ ਛੋਕਰਾ ਅੱਪਰਾ ਦੇ ਨਜ਼ਦੀਕ ਹੋ ਗਿਆ ਬਹੁਤ ਵੱਡਾ ਕਤਲ। ਬਹੁਤ ਹੀ ਘਿਨਾਉਣੀ ਹਰਕਤ, ਦੋਸਤਾਂ ਵੱਲੋਂ ਹੀ ਮਾਰ ਦਿੱਤਾ ਗਿਆ ਇੱਟਾਂ ਮਾਰ-ਮਾਰ ਕੇ ਵਿਅਕਤੀ ਨੂੰ। ਡਾਕਟਰ ਰਾਣਾ ਅੱਪਰਾ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਸਰ, ਮੇਰੇ ਬ੍ਰਦਰ ਦਾ ਰੂਪ ਲਾਲ।
ਕਿੰਨੀ ਉਮਰ ਸੀ ਜਿਨ੍ਹਾਂ ਦਾ ਕਤਲ ਹੋਇਆ?
ਉਹਨਾਂ ਦੀ ਉਮਰ ਹੈਗੀ 54 ਸਾਲ।
54 ਸਾਲ। ਕਿੱਦਾਂ ਹੋਈ ਘਟਨਾ ਇਹ?
ਇਹ ਘਟਨਾ ਦੇਖੋ ਜੀ, ਅਸੀਂ ਰਹਿੰਦੇ ਉਰੇ ਬਾਗ ਵਾਲੇ ਮੁਹੱਲੇ, ਇਹ ਸਾਡੇ ਬ੍ਰਦਰ ਹੁਣੀ ਰਹਿੰਦੇ ਆ ਪਰੇ ਹੋਰ ਅੱਗੇ ਮੁਹੱਲਾ ਹੈ, ਉੱਧਰ ਰਹਿੰਦੇ ਆ। ਰਾਤ ਨੂੰ ਜਦੋਂ 9:30 ਵਜੇ ਦੀ ਗੱਲ ਹੈ, ਜਦੋਂ ਲੇਟ ਗਏ ਸੀਗੇ, ਇਹ ਉੱਥੇ ਬੈਠੇ ਸੀ, ਸਾਡੇ ਲੱਖਾਂ ਦੀ ਦਾਤੇ ਦੀ ਜਗ੍ਹਾ ਹੈ। ਉੱਥੇ ਬੈਠੇ ਦੇ ਬੈਠੇ ਬੁੱਠੇ ਦੇ ਪਤਾ ਨਹੀਂ ਆਪਸ ਵਿੱਚ ਕੀ ਗੱਲਬਾਤ ਹੋਈ ਆ ਤੇ ਉੱਥੇ ਲੜ ਪਏ। ਉਹ ਤਿੰਨ ਜਣੇ ਬੰਦੇ ਸੀਗੇ ਤੇ ਜਿਨ੍ਹਾਂ ਇਹਨੂੰ ਕੁੱਟਮਾਰ ਕੀਤੀ ਆ। ਇੱਕ ਦਾ ਨਾਂ ਸੀਗਾ ਉਹਨਾਂ ਦਾ ਸੁੱਚਾ ਰਾਮ, ਇੱਕ ਦਾ ਉਹਨੂੰ ਘੁੱਲੂ ਕਹਿੰਦੇ ਆ, ਪੱਕਾ ਨਾਮ ਮੈਨੂੰ ਪਤਾ ਨਹੀਂ ਹੈਗਾ, ਇੱਕ ਦਾ ਨਾਂ ਸੀਗਾ ਜੱਸੇ। ਤੇ ਮੇਰੇ ਬੜੇ ਬ੍ਰਦਰ ਦੇ ਛੋਟੇ ਮੇਰੇ ਭਤੀਜੇ ਮੁੰਡੇ ਹਲਕੇ ਹਲਕੇ ਸੀਗੇ, ਉਹ ਛੁਡਾਉਂਦੇ ਸੀਗੇ ਇੱਥੇ। ਪਹਿਲਾਂ ਉਹਨੇ ਉਹਦਾ ਫੋਨ ਤੋੜਿਆ, ਫੇਰ ਉਹਨੇ ਉਹਨਾਂ ਨੂੰ ਵੀ ਕੁੱਟਮਾਰ ਕੀਤੀ ਆ ਤੇ ਯਾਨੀ ਕਿ ਫੇਰ ਉਹਨੇ ਉਹਦੇ ਸਿਰ ਦੇ ਵਿੱਚ ਇੱਟ ਮਾਰੀ ਇੱਕ ਜਣੇ ਨੇ। ਫੇਰ ਉਸ ਤੋਂ ਬਾਅਦ ਉਹਨੇ ਯਾਨੀ ਕਿ ਮੁੱਕੇ, ਲੱਤਾਂ, ਜੋ ਵੀ ਉਹਨਾਂ ਤੋਂ ਸਰਿਆ, ਤਿੰਨਾਂ ਜਣਿਆਂ ਨੇ ਕੁੱਟਿਆ। ਜਦੋਂ ਕੁੱਟ ਗਏ ਉਹ, ਸਾਨੂੰ ਹੁਣ ਇੰਨੀ ਖਬਰ ਵੀ ਨਹੀਂ ਸੀਗੀ। ਉਹ ਨਿਆਣੇ ਇੱਥੇ ਛੋਟੇ ਸੀ, ਉਹ ਦਵਾ ਦਾ ਜਦੋਂ ਦੇਖਿਆ ਉਹਨੇ ਚੌਂਕ ਉਹ ਆਪਣੇ ਡਿਸਪੈਂਸਰੀ ਲੈ ਕੇ ਉੱਥੇ ਡਿਫੈਂਸ ਤੋਂ ਬਾਅਦ ਉਹ ਵੀ ਜਦੋਂ ਪੱਟੀਆਂ ਪੁੱਟੀਆਂ ਕਰਾਈ ਜਾਂਦੇ, ਜਦੋਂ ਘਰ ਗਏ ਤੇ ਸਾਨੂੰ ਸਵੇਰੇ ਪਤਾ ਲੱਗਾ। ਜਦੋਂ ਗਏ, ਕਹਿੰਦੇ ਵੀ ਰੁਕੀ ਬੋਲਦੇ, ਜਦੋਂ ਗਏ ਤਾਂ ਉਹ ਮੌਤ ਹੋ ਚੁੱਕੇ, ਪੂਰੇ ਹੋ ਚੁੱਕੇ ਸੀਗੇ।
ਕਿਹੜੇ ਕਿਹੜੇ ਦੋਸ਼ੀ ਸੀ, ਕੌਣ ਕੌਣ ਹੈ?
ਇਹ 'ਚ ਇੱਕ ਸੁੱਚਾ ਰਾਮ ਸੀਗਾ।
ਕਿੰਨੀ ਉਮਰ ਉਹਦੀ?
ਇਸੇ ਉਮਰ ਦਾ ਸੀ ਉਹ ਵੀ, ਇੰਨੇ ਕੁ ਤਾਂ 50 ਕੁ ਸਾਲ ਇੰਨੇ ਦਾ ਸੀਗਾ ਤੇ ਇੱਕ ਘੁੱਲੂ ਸੀਗਾ, ਉਹਦਾ ਨਾਂ ਪੱਕਾ ਹੋ ਰਿਹਾ, ਮੈਨੂੰ ਨਹੀਂ ਪਤਾ ਉਹਦਾ ਨਾਂ, ਬਾਹਰੋਂ ਆਇਆ ਬਹਿਰੀਨ ਚ ਉਹ।
ਹਾਂ, ਦੂਸਰਾ?
ਤੇ ਤੀਸਰਾ ਹੈਗਾ ਜੱਸੇ।
ਇਹਨਾਂ ਦੇ ਕਿੰਨੇ ਜਿਹੜੇ ਮਰਨ ਵਾਲੇ ਆ, ਉਹਨਾਂ ਦੇ ਕਿੰਨੇ ਬੱਚੇ ਸੀ?
ਦੋ ਬੱਚੇ ਉਹਨਾਂ ਦੇ।
ਦੋ ਬੱਚੇ ਪੜ੍ਹਦੇ ਆ?
ਇਹ ਛੋਟਾ ਪੜ੍ਹਦਾ ਆ, ਬੜਾ ਜਿੱਦਾਂ ਆਪਾਂ ਟਰੈਕਟਰ ਚਲਾਉਂਦਾ ਹੈ ਜਿੱਦਾਂ।
ਪੁਲਿਸ ਦੀ ਕਾਰਵਾਈ ਤੋਂ ਤੁਸੀਂ ਸੰਤੁਸ਼ਟ ਹੋ?
ਹਾਂਜੀ, ਹਜੇ ਤੱਕ ਤਾਂ ਹੈਗੇ, ਕਾਰਵਾਈ ਕਰ ਰਹੇ ਆ, ਸਭ ਕੁਝ ਕਰ ਰਹੇ ਆ। ਦੋ ਮੁਲਜ਼ਮ ਫੜ ਲਏ ਆ।
ਦੋ ਮੁਲਜ਼ਮ ਫੜ ਲਏ?
ਫੜ ਲਏ ਜੀ, ਤੇ ਇੱਕ ਹਜੇ ਨਹੀਂ ਆਇਆ ਹੱਥ ਉਹ ਵੀ।
ਜੀ ਸਰ, ਕੀ ਮਾਮਲਾ ਸੀ ਜਾਂ ਜਿਹੜਾ ਕਤਲ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਪਿੰਡ ਸ਼ੋਕਰਾਂ ਤੋਂ ਸਾਨੂੰ ਟੈਲੀਫੋਨ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਸ਼ੋਕਰਾਂ ਵਿੱਚ ਰੂਪ ਲਾਲ ਸਨ of Jeet Ram ਦੀ ਜੋ ਡੈਥ ਹੋਈ ਆ, ਜੋ ਬੀਤੀ ਰਾਤ ਉਹਨੂੰ ਤਿੰਨ ਵਿਅਕਤੀਆਂ ਨੇ ਕੁੱਟਮਾਰ ਕੀਤੀ ਸੀ, ਸਿਰ ਵਿੱਚ ਇੱਟਾਂ ਮਾਰੀਆਂ ਸੀ, ਜਿਸ ਦੀ ਸਿਵਲ ਹਸਪੀਟਲ ਅੱਪਰਾ ਤੋਂ ਮਰ੍ਹਮ ਪੱਟੀ ਕਰਵਾ ਕੇ ਉਹਨੂੰ ਘਰ ਲੈ ਗਏ ਸੀ, ਪਰ ਅੱਜ ਉਹਦੀ 10-11 ਵਜੇ ਦੇ ਕਰੀਬ ਘਰ ਵਿੱਚ ਹੀ ਡੈਥ ਹੋ ਗਈ ਆ, ਜਿਸ ਤੇ ਮੈਂ ਸਮੇਤ ਚੌਂਕੀ ਇੰਚਾਰਜ ਸੁਖਵਿੰਦਰਪਾਲ ਸਿੰਘ ਤੇ ਹੋਰ ਪੁਲਿਸ ਪਾਰਟੀ ਦੇ ਅਸੀਂ ਰੂਪ ਲਾਲ ਦੇ ਘਰ ਪੁੱਜੇ ਹਾਂ, ਜਿੱਥੇ ਰੂਪ ਲਾਲ ਦੀ ਡੈੱਡ ਬੋਡੀ ਮਿਲੀ ਆ। ਜੋ ਡੈੱਡ ਬੋਡੀ ਨੂੰ ਚੈੱਕ ਕੀਤਾ ਗਿਆ, ਜਿਸ ਦੇ ਸਿਰ ਵਿੱਚ ਦੋ ਗਹਿਰੀਆਂ ਸੱਟਾਂ ਲੱਗੀਆਂ ਹੋਈਆਂ ਸੀ, ਜੋ ਉਸ ਦੀ ਮੌਤ ਦਾ ਕਾਰਨ ਬਣੀਆਂ ਆ। ਜੋ ਮੌਕੇ ਤੇ ਰੂਪ ਲਾਲ ਦੇ ਬੇਟੇ ਨੇ ਸਾਨੂੰ ਸਟੇਟਮੈਂਟ ਰਿਕਾਰਡ ਕਰਾਈ ਆ ਕਿ ਉਸ ਦੇ ਪਿਤਾ ਨੂੰ ਬੀਤੀ ਰਾਤ ਪੀਰ ਲੱਖ ਦਾਤਾ ਪਿੰਡ ਸ਼ੋਕਰਾਂ ਦੇ ਨੇੜੇ ਤਿੰਨ ਨੌਜਵਾਨ ਜੋ ਜਿਸ ਵਿੱਚ ਕਮਲਜੀਤ ਘੁੱਲਾ ਅਤੇ ਸੁੱਚਾ ਰਾਮ ਅਤੇ ਜਸਵਿੰਦਰਪਾਲ ਜੱਸੀ ਨੇ ਕੁੱਟਮਾਰ ਕੀਤੀ ਆ, ਜੋ ਉਸ ਨੂੰ ਰੋਕ ਕੇ ਸ਼ਰਾਬ ਪਿਲਾਉਣ ਲਈ ਮਜਬੂਰ ਕਰਦੇ ਸੀ ਅਤੇ ਕਹਿੰਦੇ ਕਿ ਸਾਨੂੰ ਪੈਸੇ ਦਿਓ, ਪਰ ਉਹ ਕਹਿੰਦਾ ਸੀ ਕਿ ਮੇਰੇ ਘਰ ਦਾ ਗੁਜ਼ਾਰਾ ਮੁਸ਼ਕਲ ਨਾਲ ਚੱਲਦਾ ਆ, ਮੈਂ ਤੈਨੂੰ ਪੈਸੇ ਨਹੀਂ ਦੇ ਸਕਦਾ, ਜਿਸ ਕਾਰਨ ਇਹਨਾਂ ਉਹਨੂੰ ਪਹਿਲਾਂ ਘਸੁੰਨ ਮੁੱਕੇ ਮਾਰੇ, ਫਿਰ ਜੋ ਸੁੱਚਾ ਰਾਮ ਤੇ ਜੋ ਇਹਦਾ ਸਾਥੀ ਸੀ ਕਮਲਜੀਤ ਘੁੱਲਾ, ਉਹਨੇ ਇਹਦੇ ਸਿਰ ਵਿੱਚ ਇੱਟਾਂ ਮਾਰੀਆਂ ਤੇ ਜਿਹੜਾ ਇਹਨਾਂ ਦਾ ਸਾਥੀ ਤੀਜਾ ਜਸਵਿੰਦਰਪਾਲ ਜੱਸੀ, ਉਸਨੇ ਵੀ ਇਹਨਾਂ ਦਾ ਪੂਰਾ ਸਾਥ ਦਿੱਤਾ। ਇਹਦੇ ਬੇਟੇ ਨੂੰ ਵੀ ਕੁੱਟਮਾਰ ਕੀਤੀ ਆ ਅਤੇ ਇਹਨੇ ਉਹਨੂੰ ਜੱਫਾ ਮਾਰਿਆ ਤੇ ਧਰਤੀ ਤੇ ਸੁੱਟ ਕੇ ਉਹਦੇ ਪੇਟ ਵਿੱਚ ਠੁੱਡੇ ਮਾਰਦਾ ਰਿਹਾ। ਜੋ ਇਹਨਾਂ ਨੂੰ ਡਰਾਇਆ ਗਿਆ ਸੀ ਕਿ ਤੁਸੀਂ ਸਿਵਲ ਹਸਪਤਾਲ ਜੇ ਜਾ ਕੇ ਦੱਸਿਆ ਕਿ ਇਹਦੀ ਕੁੱਟਮਾਰ ਹੋਈ ਆ ਤਾਂ ਸੱਟਾਂ ਲੱਗੀਆਂ, ਤਾਂ ਅਸੀਂ ਤੁਹਾਨੂੰ ਵੀ ਜਾਨੋਂ ਮਾਰ ਦੇਵਾਂਗੇ। ਜੋ ਇਹ ਬੀਤੀ ਰਾਤ CHC ਅੱਪਰਾ ਤੋਂ ਉਹਦੀ ਟ੍ਰੀਟਮੈਂਟ ਕਰਵਾ ਕੇ ਘਰ ਲੈ ਗਏ ਸੀ। ਜੋ ਗਰੀਬ ਆਦਮੀ ਸੀ, ਅੱਗੋਂ ਆਪਣਾ ਇਲਾਜ ਚੰਗੀ ਤਰ੍ਹਾਂ ਨਹੀਂ ਕਰਵਾ ਸਕੇ ਸੀ, ਜੋ ਇਹਨਾਂ ਦੇ ਸਿਰ ਵਿੱਚ ਇੱਟਾਂ ਮਾਰਨ ਕਾਰਨ ਇਹਦੀ ਡੈਥ ਹੋਈ ਆ, ਜਿਸ ਦੇ ਸਬੰਧ ਵਿੱਚ ਅਸੀਂ ਹੁਣ ਜੋ BNS ਦੀਆਂ ਧਾਰਾਵਾਂ ਹੇਠ 103, 351 ਪਾਰਟ 3, 3, 3 ਪਾਰਟ 5 BNS ਦੇ ਤਹਿਤ ਥਾਣਾ ਫਿਲੌਰ ਵਿੱਚ ਮੁਕੱਦਮਾ ਦਰਜ ਕਰ ਲਿਆ ਔਰ ਇਹ ਦੋਸ਼ੀਆਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ।
ਸਰ, ਕੋਈ ਗ੍ਰਿਫਤਾਰੀ ਹੋਈ?
ਮੇਰੀਆਂ ਪੁਲਿਸ ਪਾਰਟੀਆਂ ਗਈਆਂ ਹੋਈਆਂ ਨੇ, ਅਸੀਂ ਜਲਦੀ ਅਰੈਸਟ ਕਰ ਲਵਾਂਗੇ ਇਹਨਾਂ ਨੂੰ।
Thank you.
Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।